ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦੁਆਰਾ ਲਿਖਤ ਪੁਸਤਕ ਗੁਰਮਤਿ ਬਿਬੇਕ ਦਾ ਦੂਜਾ ਭਾਗ ਰਹਿਤ ਵਿਵੇਕ। ਅਥ ਨਾਮ ਸੰਯੁਕਤੀ ਸੰਜਮ ਸਾਧਨ ਰੂਪੀ ਗੁਰਮਤਿ ਬਿਬੇਕ ਕਰਮਾ ਪ੍ਰਥਾਏ ਗੁਰ ਪ੍ਰਮਾਣਾ ਸੰਯੁਕਤ ਨਿਰਣੈ ਪੂਰਵਕ ਪੜਤਾਲ ਦਾ ਵਰਣਨ ਆਰੰਭਿਅਤੇ। ਗੁਰਸਿੱਖ ਦੇ ਨਿਤ ਕਰਮ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉਠਦਿਆਂ ਹਰ ਨਾਮ ਧਿਆਵੈ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਜਿਸਨੋ ਦਇਆਲ ਹੋਵੈ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੈ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਹਿ ਨਾਮ ਜਪਾਵੈ। ਵਾਰ ਗਉੜੀ ਮਹੱਲਾ ਚੌਥਾ। ਵਿਆਖਿਆ ਭਾਵ ਸਤਿਗੁਰ ਦੇ ਸੱਚੇ ਸਿੱਖ ਦੀ ਵਿਸੇਖ ਕਿਰਿਆ ਸੰਜਮੀ ਕਾਰ ਦਾ ਨਿਤਾ ਪ੍ਰਤੀ ਵਿਵੇਕ ਕਰਮ ਨੇਮ ਧਾਰਨਾ ਇਹ ਹੈ ਕਿ ਨਿਤ ਸਵੇਰੇ ਉੱਠ ਕੇ ਵਿਧੀ ਪੂਰਵਕ ਨਾਮ ਧਿਆਵੇ। ਦੂਜੀ ਪੰਕਤੀ ਤੁਕ ਤੋਂ ਨਾਮ ਧਿਆਵਣ ਦੀ ਸੰਜਮ ਵਿਧੀ ਆਰੰਭ ਹੁੰਦੀ ਹੈ। ਉਦਮ ਕਰਕੇ ਵੱਡੇ ਤੜਕੇ ਉੱਠੇ, ਸਾਵਧਾਨ ਹੋਵੇ ਅਤੇ ਇਸ਼ਨਾਨ ਕਰੇ ਅਤੇ ਇਸ਼ਨਾਨ ਸਮੇਂ ਅੰਮ੍ਰਿਤ ਬਾਣੀ ਦਾ ਪਾਠ ਕਰਦਾ ਹੋਇਆ ਅੰਮ੍ਰਿਤ ਸਰੋਵਰ ਦਾ ਮੱਜਨ ਕਰਨ ਹਾਰਾ ਬਣੇ। ਫੇਰ ਗੁਰ ਉਪਦੇਸ਼ੀ ਨਿਤਨੇਮ ਬਾਣੀ ਦਾ ਪਾਠ ਕਰਦਾ ਹੋਇਆ ਗੁਰਮਤਿ ਨਾਮ ਦਾ ਜਾਪ ਕਰੇ, ਜਿਸ ਦੇ ਕਰਨ ਕਰਕੇ ਕਮਾਤੇ ਪਾਪ ਦੋਖ ਸਭ ਲਹਿ ਜਾਂਦੇ ਹਨ। ਫੇਰ ਦਿਨ ਚੜ੍ਹੇ, ਸੂਰਜ ਉਦੇ ਹੋਣ ਸਾਰ ਗੁਰੂ ਦੁਆਰੈ ਹੋਏ ਕੈ ਸਾਹਿਬ ਸੰਭਾਲਿਓ ਗੁਰਵਾਕ ਦੇ ਭਾਵ ਅਨੁਸਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰਦਾ ਹੋਇਆ ਮਧੁਰ ਸੁਰ ਨਾਲ ਗੁਰਬਾਣੀ ਦਾ ਕੀਰਤਨ ਪਾਠ ਕਰੇ। ਫੇਰ ਕਾਰ ਵਿਹਾਰ ਕਰਦਿਆਂ ਹੋਇਆਂ ਵੀ ਉੱਠਦਿਆਂ, ਬਹਿੰਦਿਆਂ, ਤੁਰਦਿਆਂ, ਫਿਰਦਿਆਂ ਸਾਸ ਗਿਰਾਸ ਨਾਮ ਅਭਿਆਸ ਵਿੱਚ ਹੀ ਹਰਦਮ ਜੁਟਿਆ ਰਹੇ।
ਜੋ ਇਸ ਬਿਧ ਸਾਸ ਗਿਰਾਸ ਪ੍ਰੀਤਮ ਹਰੀ ਪਰਮਾਤਮਾ ਨੂੰ ਆਰਾਧਨ ਕਰੇਗਾ, ਉਹੀ ਗੁਰਸਿੱਖ ਵਿਵੇਕੀ ਜਨ ਗੁਰੂ ਨੂੰ ਭਾਵੇਗਾ। ਪਰੰਤੂ ਇਸ ਪ੍ਰਕਾਰ ਦਾ ਉਪਦੇਸ਼ ਨਾਮ ਧਿਆਵਣ ਦੀ ਸੰਜਮ ਕਿਰਿਆ ਰੂਪੀ ਵਿਵੇਕ ਬਿਰਤੀ ਦੇ ਧਾਰਨ ਦਾ ਉਸੇ ਅਧਿਕਾਰੀ ਗੁਰਸਿੱਖ ਨੂੰ ਗੁਰੂ ਸਾਹਿਬ ਸੁਣਾਵਣ ਦ੍ਰਿੜਾਵਣਗੇ, ਜਿਸ ਦੇ ਉੱਤੇ ਪੂਰਬ ਲਿਖੇ ਦੇ ਲਹਿਣੇ ਅਨੁਸਾਰ ਪ੍ਰੀਤਮ ਸੁਆਮੀ ਸਮਰੱਥ ਦਾਤਾਰ ਪ੍ਰਭੂ ਆਪ ਦਇਆਲ ਹੋਵਣਗੇ। ਗੁਰੂ ਸਾਹਿਬ ਐਸੇ ਗੁਰਸਿੱਖ ਦੀ ਮਹਿਮਾ ਕਰਦੇ ਹੋਏ ਉਚਾਰਦੇ ਹਨ ਕਿ ਐਸੇ ਗੁਰਸਿੱਖ ਪਿਆਰੇ ਦੀ ਚਰਨ ਧੂੜ ਬਾਂਛਣੇ ਯੋਗ ਹੈ, ਜੋ ਆਪ ਨਾਮ ਜਪਦਾ ਹੈ ਅਤੇ ਆਪਣੀ ਨੇਕ ਨਜ਼ੀਰ ਦੁਆਰਾ ਨਾਮ ਜਪਣ ਦੇ ਸ਼ੁਭ ਪੂਰਨੇ ਪਾ ਕੇ ਹੋਰਨਾਂ ਨੂੰ ਵੀ ਨਾਮ ਜਪਾਉਣ ਦਾ ਕਾਰਨ ਬਣਦਾ ਹੈ। ਐਸੇ ਗੁਰਸਿੱਖ ਪਿਆਰੇ ਦੀ ਚਰਨ ਧੂੜ ਬਾਂਛਣੇ ਯੋਗ ਹੈ, ਜੋ ਆਪ ਨਾਮ ਜਪਦਾ ਹੈ ਅਤੇ ਆਪਣੀ ਨੇਕ ਨਜ਼ੀਰ ਦੁਆਰਾ ਨਾਮ ਜਪਣ ਦੇ ਸ਼ੁਭ ਪੂਰਨੇ ਪਾ ਕੇ ਹੋਰਨਾਂ ਨੂੰ ਵੀ ਨਾਮ ਜਪਾਉਣ ਦਾ ਕਾਰਨ ਬਣਦਾ ਹੈ। ਇਸ ਗੁਰਵਾਕ ਅੰਦਰ ਨਾਮ ਅਭਿਆਸ ਸਿਫਤ ਸਲਾਹ ਰੂਪੀ ਮੁੱਖ ਵਿਵੇਕ ਦੇ ਸੰਗ ਸਾਥ ਇਸ ਦੇ ਸਹਾਇਕ ਸਾਧਨਾ ਸੰਪੰਨ ਵਿਵੇਕ ਕਰਮ ਦੇ ਇਹ ਜੋ ਸੰਜਮ ਸਾਧਨ ਦੱਸੇ ਹਨ, ਇਹ ਵਿਵੇਕੀ ਜਨ ਦੀ ਨਿਤ ਕਿਰਿਆ ਅਨੁਸਾਰ ਨਿਯਮ ਪੂਰਵਕ ਕਰੇ ਕਮਾਏ ਜਾਣੇ ਅਤ ਜ਼ਰੂਰੀ ਹਨ, ਕਿਉਂਕਿ ਇਹਨਾਂ ਬਿਹੂਣ ਨਾਮ ਕਮਾਈ ਦੀ ਵਿਵੇਕ ਬਿਰਤੀ ਅਰੂੜ ਨਹੀਂ ਹੋ ਸਕਦੀ। ਕਿਉਂਕਿ ਇਹਨਾਂ ਬਿਹੂਣ ਨਾਮ ਕਮਾਈ ਦੀ ਵਿਵੇਕ ਬਿਰਤੀ ਅਰੂੜ ਨਹੀਂ ਹੋ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।